ਬੇਸ਼ੱਕ ਮੀਂਹ ਦੇ ਕਾਰਨ ਜਿਹੜਾ ਕਿ ਮੌਸਮ ਦੇ ਵਿੱਚ ਜਿਹੜੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਆ, ਤੇ ਪਰ ਕਿਸਾਨ ਵੀਰੋ ਗਰਮੀ ਸਟਾਰਟ ਹੋ ਚੁੱਕੀ ਆ, ਪਸ਼ੂਆਂ ਦੇ ਵਿੱਚ ਜਿਹੜਾ ਦੁੱਧ ਘਟਣਾ ਸ਼ੁਰੂ ਹੋ ਚੁੱਕਿਆ। ਸੋ ਗਰਮੀ ਦੇ ਵਿੱਚ ਆਪਾਂ ਦੁੱਧ ਕਿਵੇਂ ਲੈ ਸਕਦੇ ਹਾਂ, ਦੁੱਧ ਦੇ ਵਿੱਚ ਵਾਧਾ ਕਿਵੇਂ ਹੋਵੇ, ਪਸ਼ੂਆਂ ਦੇ ਵਿੱਚ ਜਿਹੜੀ ਖੂਨ ਦੀ ਕਮੀ ਆ ਉਹ ਕਿਵੇਂ ਪੂਰੀ ਹੋਵੇ, ਥਲੇਰੀਆ ਰੋਗ ਤੋਂ ਬਚਿਆ ਜਾ ਸਕੇ। ਸੋ ਉਹਦੇ ਜਿਹੜਾ ਆਪਾਂ ਘਰੇਲੂ ਇਲਾਜ ਜਿਹੜਾ ਆਪਾਂ ਪਹਿਲਾਂ ਤੋਂ ਹੀ ਕਰ ਸਕੀਏ, ਕਿਉਂਕਿ ਬਾਅਦ ਦੇ ਵਿੱਚ ਤਾਂ ਫਿਰ ਜਦੋਂ ਡਾਕਟਰਾਂ ਦੇ ਕੰਮ ਵੱਸ ਪੈ ਜਾਂਦਾ ਫਿਰ ਤਾਂ ਪੈਸੇ ਲੱਗਣ ਨੂੰ ਥਾਂ ਹੋ ਜਾਂਦਾ। ਸੋ ਉਹਦਾ ਆਪਾਂ ਪਹਿਲਾਂ ਤੋਂ ਹੀ ਇਲਾਜ ਕਿਵੇਂ ਕਰ ਸਕੀਏ ਤਾਂ ਕਿ ਇਹ ਨੌਬਤ ਨਾ ਆਵੇ, ਦੁੱਧ ਵੀ ਨਾ ਘਟੇ, ਪਸ਼ੂਆਂ ਦੇ ਵਿੱਚ ਖੂਨ ਦੀ ਕਮੀ ਵੀ ਨਾ ਆਵੇ। ਸਸਤਾ ਜਿਹਾ ਕੰਮ ਆ, ਸਸਤਾ ਜਿਹਾ ਸੌਦਾ। ਸਾਰੇ ਵੀਰ ਵੀਡੀਓ ਦੇਖਿਓ ਧਿਆਨ ਨਾਲ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜਾ ਕਿ ਹੁਣ ਗਰਮੀ ਦੀ ਜਿਹੜੀ ਰੁੱਤ ਆ ਉਹ ਸਟਾਰਟ ਹੋ ਚੁੱਕੀ ਆ। ਪਸ਼ੂ ਜਿਹੜੇ ਆਮ ਕਰ ਖਾਸ ਕਰਕੇ ਜਿਹੜੀਆਂ ਗਾਈਆਂ ਗਾਵਾਂ ਦੇ ਵਿੱਚ ਇਹ ਜਿਹੜਾ ਦੁੱਧ ਘਟਣਾ ਸ਼ੁਰੂ ਹੋ ਜਾਂਦਾ ਗਰਮੀ ਦੇ ਕਾਰਨ। ਸੋ ਕਿਸਾਨ ਵੀਰੋ, ਜੋ ਤੁਸੀਂ ਜਿਹੜਾ ਇੱਕ ਦਾਣਾ ਗਾ ਪਾਉਣੇ ਆ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਸਭ ਦੇ ਘਰੇ ਆਪਣੇ ਗੁੜ ਜਾਂ ਸ਼ੱਕਰ ਇਹ ਜ਼ਰੂਰ ਹੁੰਦੀ ਆ, ਸਸਤਾ ਜਿਹਾ ਕੰਮ ਆ। ਗੁੜ ਤੇ ਸ਼ੱਕਰ ਸ਼ਾਮ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣੀ ਆ, ਭਾਵੇਂ ਗੁੜ ਭਿਉਂ ਲਿਓ ਭਾਵੇਂ ਸ਼ੱਕਰ ਭਿਉਂ ਲਿਓ। ਤੇ ਜਿਹੜੀ ਇੱਕ ਸੁਬਾਹ ਕੇ ਆਪਾਂ ਪਸ਼ੂ ਨੂੰ ਪਿਆਉਣੀ ਆ, ਮੰਨ ਲਓ ਦਸ ਕੁ ਲੀਟਰ ਪਾਣੀ ਦੇ ਵਿੱਚ ਜਿਵੇਂ ਕਿੱਲੋ ਕੁ ਗੁੜ ਆਪਾਂ ਭਿਉਂ ਦੇਣਾ ਗਾ, ਉਹ ਸੁਬਾਹ ਤਿੰਨ ਚਾਰ ਪਸ਼ੂਆਂ ਨੂੰ ਜਿਵੇਂ ਤੁਸੀਂ ਦਾਣਾ ਪਾਉਣਾ ਦਾਣੇ ਦੇ ਵਿੱਚ ਹੀ ਐਡ ਕਰ ਲਿਓ, ਜਾਂ ਜਿਵੇਂ ਵੀ ਪਸ਼ੂ ਪੀਂਦਾ ਜਾਂ ਸਾਹਮਣੇ ਆ ਬੱਠਲ ਦੇ ਵਿੱਚ ਵੈਸੇ ਹੀ ਰੱਖ ਕੇ ਜੇ ਪੀਂਦਾ ਤਾਂ ਉਸ ਤਰ੍ਹਾਂ ਤੁਸੀਂ ਪਸ਼ੂ ਨੂੰ ਪਿਆ ਸਕਦੇ ਹੋ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਪਸ਼ੂਆਂ ਦੇ ਵਿੱਚ ਇੱਕ ਤਾਂ ਦੁੱਧ ਦੁੱਧ ਦੀ ਜਿਹੜੀ ਘਾਟ ਨਹੀਂ ਆਉਂਦੀ, ਦੁੱਧ ਪਸ਼ੂ ਮੇਨਟੇਨ ਰੱਖਦੇ ਆ, ਬਰਾਬਰ ਰੱਖਦੇ ਆ। ਤੇ ਬਾਕੀ ਦੂਸਰੇ ਨੰਬਰ ਦੇ ਪਸ਼ੂਆਂ ਦੇ ਵਿੱਚ ਜਿਹੜਾ ਇਹ ਗੁੜ ਆ ਜਾਂ ਸ਼ੱਕਰ ਆ, ਇਹ ਖੂਨ ਦੀ ਕਮੀ ਪੂਰੀ ਕਰਦਾ। ਸੋ ਜਿਹੜਾ ਥਲੇਰੀਆ ਵਗੈਰਾ ਰੋਗ ਆ ਉਹਨਾਂ ਤੋਂ ਬਚਾਅ ਰਹਿੰਦਾ। ਸੋ ਇਹ ਕੰਮ ਸਸਤਾ ਹੈ ਸੌਦਾ, ਕੋਈ ਮਹਿੰਗਾ ਸੌਦਾ ਨਹੀਂ। ਸੋ ਇਹ ਜ਼ਰੂਰ ਵਰਤਿਆ ਕਰੋ ਹਰ ਰੋਜ਼ ਤੁਸੀਂ, ਜਿਵੇਂ ਕਿ ਬਸ ਗੁੜ ਜਾਂ ਸ਼ੱਕਰ ਰਾਤ ਨੂੰ ਭਿਉਂ ਦੇਣੀ ਆ ਤੇ ਸੁਬਾਹ ਪਸ਼ੂਆਂ ਨੂੰ ਪਿਆ ਦੇਣੀ ਆ, ਕਿਉਂਕਿ ਉਹਦੇ ਨਾਲ ਜਿਹੜਾ ਪਸ਼ੂ ਰਹਿੰਦੇ ਨਹੀਂ ਉਹਦੇ ਵਿੱਚ ਵੀ ਇਹ ਬਹੁਤ ਵੱਡਾ ਜਿਹੜਾ ਇਹਦਾ ਫਾਇਦਾ ਗਾ। ਜਿਹੜੇ ਪਸ਼ੂ ਗੱਭਣ ਨਹੀਂ ਹੁੰਦੇ, ਕਿਉਂਕਿ ਪਸ਼ੂਆਂ ਦਾ ਜਿਹੜਾ ਸ਼ੂਗਰ ਲੈਵਲ ਆ ਗਰਮੀ ਦੇ ਵਿੱਚ ਲੋ ਹੋ ਜਾਂਦਾ। ਜੇਕਰ ਪਸ਼ੂ ਦਾ ਸ਼ੂਗਰ ਲੈਵਲ ਲੋ ਹੋਊਗਾ ਤੇ ਆਪਾਂ ਉਹਦੇ ਟੀਕੇ ਭਰਾਈ ਜਾਵਾਂਗੇ ਤਾਂ ਪਸ਼ੂ ਨੇ ਗੱਭਣ ਨਹੀਂ ਰਹਿਣਾ। ਜਿਹੜਾ ਉਹਦਾ ਸ਼ੂਗਰ ਲੋ ਸ਼ੂਗਰ ਲੈਵਲ ਆ ਉਹ ਸਹੀ ਹੋਣਾ ਚਾਹੀਦਾ। ਸੋ ਇਹ ਚੀਜ਼ ਜ਼ਰੂਰ ਜਿਹੜਾ ਵਰਤਿਆ ਕਰੋ, ਇਹਦੇ ਬਹੁਤ ਹੀ ਫਾਇਦੇ ਆ। ਤੇ ਦੁੱਧ ਦੇ ਵਿੱਚ ਵਾਧਾ ਹੁੰਦਾ, ਪਸ਼ੂ ਦੁੱਧ ਨਹੀਂ ਟੁੱਟਦੇ, ਦੁੱਧ ਬਰਾਬਰ ਰਹਿੰਦਾ ਕੰਮ। ਤੇ ਜੇਕਰ ਦੁੱਧ ਨਾ ਟੁੱਟੂ ਤਾਂ ਤੁਹਾਡੀ ਜਿਹੜੀ ਸਥਿਤੀ ਆ ਤੁਹਾਡੇ ਪਸ਼ੂ ਰੱਖਣ ਦਾ ਤਾਂ ਹੀ ਫਾਇਦਾ, ਤੇ ਨਹੀਂ ਐਵੇਂ ਗਰਮੀ ਦੇ ਵਿੱਚ ਦੁੱਧ ਦੁੱਧ ਵੀ ਘੱਟ ਜਾਂਦਾ ਤੇ ਜਿਹੜੇ ਆਪਣੇ ਫੀਡ ਦੇ ਖਰਚਾ ਹੀ ਪੂਰਾ ਹੁੰਦਾ। ਸੋ ਕਿਸਾਨ ਵੀਰੋ, ਇਹਨਾਂ ਗੱਲਾਂ ਦਾ ਰੱਖਿਆ ਕਰੋ ਧਿਆਨ, ਤੇ ਕੰਮ ਸਸਤਾ ਜਾਂ ਸੌਦਾ ਸਸਤਾ ਹੁੰਦਾ ਤੇ ਆਪਾਂ ਨੂੰ ਵੱਡਾ ਬਣਾ ਕੇ ਬਹਿ ਜਾਂਦੇ ਆ, ਫਿਰ ਡਾਕਟਰਾਂ ਦੇ ਵੱਸ ਪੈ ਜਾਂਦੇ ਆ ਤੇ ਦਵਾਈਆਂ ਦੇ ਖਰਚੇ ਬਹੁਤ ਆ। ਸੋ ਬਹੁਤ ਬਹੁਤ ਧੰਨਵਾਦ।